ਜਿਹੜੀ ਰੋਟੀ ਖਾਂਦੇ ਹੋ ਨਾ, ਕਣਕ ਦੇ ਵਿੱਚ ਕਿੰਨੀ ਕੁ ਜੀ ਮਿਠਾਸ ਹੈ। ਉਹਦੀ ਆਟਾ ਪੀਤਾ ਜਾਂਦਾ, ਪੀਹਾ ਜਾਂਦਾ ਤੇ ਫਿਰ ਰੋਟੀ ਬਣਦੀ ਹੈ, ਹਲਕੀ ਜਿਹੀ ਮਿਠਾਸ। ਚਾਵਲ ਖਾਂਦੇ ਹੋ, ਹਲਕੀ ਜਿਹੀ ਮਿਠਾਸ। ਇਹ ਕਿੱਥੋਂ ਭਰਦੀ ਹੈ? ਚੰਦਰਮਾ ਦੀ ਕਿਰਨਾਂ ਤੋਂ। ਜਦੋਂ ਕਣਕ ਖੇਤਾਂ 'ਚ ਲੱਗੀ ਹੁੰਦੀ ਨਾ, ਤੇ ਚੰਦਰਮਾ ਦੀਆਂ ਕਿਰਨਾਂ ਇਹਦੇ 'ਚ ਮਿਠਾਸ ਪੈਦਾ ਕਰਦੀ, ਝੋਨੇ 'ਚ ਮਿਠਾਸ ਪੈਦਾ ਕਰਦੀ। ਸੇਬ ਖਾਂਦੇ ਹੋ, ਉਹਦੇ 'ਚ ਮਿਠਾਸ ਹੈ। ਅੰਬ ਖਾਂਦੇ, ਉਹਦੇ 'ਚ ਮਿਠਾਸ, ਕੇਲੇ 'ਚ ਮਿਠਾਸ ਹੈ, ਫਲਾਂ ਵਿੱਚ। ਮਹਾਰਾਜ ਕਹਿੰਦੇ ਕੋਈ ਬੰਦਾ ਸਾਰੀ ਰਾਤ ਚੰਦਰਮਾ ਦੇ ਥੱਲੇ ਲੰਮਾ ਪਿਆ ਰਵੇ, ਵੀ ਚੰਦਰਮਾ ਦੀਆਂ ਕਿਰਨਾਂ ਬਨਸਪਤੀ ਵਿੱਚ ਮਿਠਾਸ ਪੈਦਾ ਕਰਦੀਆਂ, ਮੇਰੇ ਅੰਦਰ ਵੀ ਕਰਦੇ। ਮਹਾਰਾਜ ਕਹਿੰਦੇ ਨਹਿ ਸੀਤਲੰ ਚੰਦਰ ਦੇਵਾ, ਭਾਵੇਂ ਹਫਤੇ ਭਰ, ਮਹੀਨੇ ਭਰ, ਸਾਲ ਭਰ, ਸਾਰੀ ਸਾਰੀ ਰਾਤ ਚੰਦਰਮਾ ਦੀ ਰੋਸ਼ਨੀ ਥੱਲੇ ਲੰਮਾ ਪਿਆ, ਬਨਸਪਤੀ ਨੂੰ ਮਿਠਾਸ ਦਿੰਦੀਆਂ ਕਿਰਨਾਂ, ਬੰਦੇ ਨੂੰ ਨਹੀਂ।